ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਆਪਾਂ ਸਾਡੇ ਪਿੰਡ ਦੀ ਸੇਖੂਵਾਸ ਦੀ ਮੰਡੀ ਦਾ ਹਾਲ ਦਿਖਾਉਂਦੇ ਹਾਂ ਤੁਹਾਨੂੰ, ਕੀ ਹਾਲ ਹੋ ਰਿਹਾ ਹੈ। ਜਿਹੜਾ ਅੰਬਾਨੀ ਹੋਰਾਂ ਦੇ ਸੇਲੋ ਲੱਗ ਰਹੇ ਨੇ, ਸੋਲੋ ਸੋਲੋ ਜਿਹਾ ਕਣਕ ਵਾਲੇ, ਤੇ ਉਹਨਾਂ ਨੇ ਦੇਖੋ ਹੁਣ ਮੰਡੀਆਂ ਦਾ ਕੀ ਹਾਲ ਕਰਤਾ। ਤੁਹਾਨੂੰ ਅੱਜ ਮੰਡੀਆਂ ਦਾ ਹਾਲ ਦਿਖਾਉਣਾ ਮੈਂ। ਪਿੰਡ ਸੇਖੂਵਾਸ ਇਹ ਜ਼ਿਲ੍ਹਾ ਸੰਗਰੂਰ ਹੈ। ਇੱਥੇ ਸਾਰੇ ਪਿੰਡ ਦੀ ਕਣਕ ਬਈ ਐਂ ਪਈ ਹੈ, ਸਾਰੇ ਪਿੰਡ ਦੇ ਤਕਰੀਬਨ ਕੀ ਕਹਿਣਾ, ਇੱਕ ਨੱਦੀ ਢੇਰੀ ਲਾ ਜੇ, ਇੱਕ ਨੱਦੀ ਉਹ ਵੱਧ ਤੋਂ ਵੱਧ ਕਹਿ ਕੇ ਦਿਨ ਆਉਂਦਾ ਨਹੀਂ। ਚਲੋ ਇੰਸਪੈਕਟਰ ਵੀ ਘੇਰਿਆ, ਚਲੋ ਵਿਸ਼ਵਾਸ ਜਿਹਾ ਦੇ ਕੇ ਬੱਗ ਕਹਿੰਦਾ ਤਿੰਨ ਦਿਨਾਂ 'ਚ ਖਾਲੀ ਕਰ ਦੂ, ਖਾਲੀ ਨਹੀਂ ਬਾਈ। ਕਹਿੰਦਾ ਮੁਕਚਰ ਵੱਧ ਹੈ, ਮੁਕਚਰ ਆਉਂਦਾ ਹੈ। ਹੁਣ ਸਾਰੀਆਂ ਢੇਰੀਆਂ ਦਾ ਉਧਰੋਂ ਰੱਬ ਚੜ੍ਹ ਕੇ ਆ ਜਾਂਦਾ ਡੇਲੀ, ਕਿਸੇ ਮ- ਢੇਰੀ ਦਾ ਚੌਦਾਂ, ਕਿਸੇ ਦਾ ਪੰਦਰਾਂ, ਇੱਥੇ ਤੱਕ ਮੁਕਚਰ ਚੱਲਦਾ ਹੈ। ਸੋਲੋ ਵਾਲਾ ਕਹਿੰਦੇ ਅਸੀਂ ਬਈ ਬਾਰਾਂ ਤੋਂ ਵੱਧ ਲੈਣੀ ਨਹੀਂ, ਬਾਰਾਂ ਮੁਕਚਰ ਤੋਂ ਵੱਧ ਲੈਣੀ ਨਹੀਂ। ਜੇ ਉੱਥੇ ਬਾਰਾਂ ਇੱਕ ਵੀ ਆਉਂਦਾ ਤਾਂ ਗੱਡੀ ਵਾਪਸ ਮੋੜ ਦਿੰਦੇ ਨੇ। ਤੇ ਅਸੀਂ ਫਿਰ ਇੰਸਪੈਕਟਰ ਨੂੰ ਬ- ਖੜਾ ਕੇ ਪੁੱਛਿਆ ਵੀ ਇਹਦੇ ਨਾਲ ਦੀ ਕਣਕ ਅਸੀਂ ਢੋਲਾਂ 'ਚ ਹੀ ਪਾਤੀ ਹੈ, ਢੋਲਾਂ 'ਚ ਪਾਈ ਪਈ ਹੈ ਤੇ ਪੁਰਾਣੀ ਕਣਕ, ਇੱਕ ਸਾਲ ਦੀ ਪੁਰਾਣੀ ਕਣਕ ਨਾ ਲਿਆ ਕੇ ਉਹਦਾ ਮੋਚਰ ਲਵਾਇਆ ਬਈ, ਉਹਦਾ ਤੇਰਾਂ ਸੱਤ ਆਇਆ, ਉਹਦਾ ਵੀ ਤੇਰਾਂ ਸੱਤ, ਇੱਕ ਸਾਲ ਪੁਰਾਣੀ ਕਣਕ ਦਾ। ਦੇਖ ਲਓ, ਅੱਜ ਸਾਡੀ ਮੰਡੀ 'ਚੋਂ ਲੋਕ ਕਣਕ ਚੱਕਣ ਲੱਗ ਗਏ। ਆ ਤੁਹਾਨੂੰ ਦਿਖਾ, ਤੇ ਕਣਕ ਕਣਕ ਚੱਕਣ ਲੱਗ ਰਹੇ ਨੇ ਮੰਡੀ 'ਚੋਂ। ਤੇ ਤੁਹਾਨੂੰ ਅੱਜ ਕਣਕ ਦਿਖਾਵਾਂਗੇ ਕਿੰਨੇ ਘਰਾਂ ਨੇ ਬਈ, ਘੱਟੋ ਘੱਟ ਦਸ ਘਰਾਂ ਨੇ ਸਾਡੀ ਕਣਕ ਉਰੋਂ ਪਿੰਡ 'ਚੋਂ ਚੱਕ ਲਈ ਆ ਮੰਡੀ 'ਚੋਂ, ਦਸ ਘਰਾਂ ਨੇ। ਤੇ ਹੁਣ ਸਾਰੇ ਟਰਾਲੀਆਂ ਭਰਨ ਲੱਗ ਨੇ, ਮੰਡੀ 'ਚੋਂ ਕਣਕ ਨਹੀਂ ਵਿਕਦੀ, ਕਿਸੇ ਨੂੰ ਦਸ ਦਿਨ ਹੋ ਗਏ, ਕਿਸੇ ਨੂੰ ਪੰਦਰਾਂ ਦਿਨ। ਹੂੰ ਤੇ ਹੁਣ ਹੁਣ ਕੀ ਕਰੇ ਬੰਦਾ ਯਾਰ ਜੀ। ਅੱਜ ਇਹ ਸਾਡੀ ਮੰਡੀ ਬੰਦ ਹੋਣ ਦੇ ਕਿਨਾਰੇ ਤੇ ਆ ਗਈ, ਦੇਖ ਲਓ। ਜੇ ਹੁਣ ਇਹ 'ਚ ਮੁੜ ਕੇ ਕਣਕ ਕਿੱਥੇ ਆਊਗੀ ਜਿਹੜੀ ਅੱਜ ਵਿਕ ਨਹੀਂ ਰਹੀ। ਇਹ ਸੋਲੋ ਦੇ ਅੰਡਰ 'ਚ ਆ ਗਈ ਸਾਡੀ ਜਿਹੜੀ ਮੰਡੀ ਹੈ। ਤੇ ਇਹ ਜਿਹੜੇ ਸੋਲੋ ਨੇ ਉਹ ਅੰਬਾਨੀ ਹੋਰਾਂ ਦੇ, ਸਾਡੇ ਉਰੇ ਛਾਜਲੀ ਲੱਗਿਆ ਹੋਇਆ, ਸੁਨਾਮ ਹੈ, ਇਹਨਾਂ ਨੇ ਜਿਹੜੇ ਪੰਦਰਾਂ ਵੀਹ ਕਿਲੋਮੀਟਰ ਦੇ ਏਰੀਏ 'ਚ, ਹਾਂ ਵੀਹ ਪੰਦਰਾਂ ਦੇ ਏਰੀਏ ਏਰੀਏ 'ਚ ਕ ਮੰਡੀਆਂ ਆਉਂਦੀਆਂ ਨੇ, ਉਹ ਸਾਰੀ ਇਹਦੇ ਅੰਡਰ 'ਚ ਪਾਈਆਂ ਹੋਈਆਂ ਨੇ। ਘੱਟੋ ਘੱਟ ਇਹ ਛਾਜਲੀ ਵਾਲੇ ਸੋਲੋ ਦੇ ਵਿੱਚ ਤੀਹ ਕੁ ਮੰਡੀਆਂ ਪਾਈਆਂ ਹੋਈਆਂ ਨੇ, ਤੀਹ ਮੰਡੀਆਂ। ਉਹੀ ਤੀਹ ਮੰਡੀਆਂ ਦਾ ਬੁਰਾ ਹਾਲ ਹੈ, ਠੀਕ ਹੈ ਨਾ। ਹੁਣ ਉਹ ਤੀਹ ਮੰਡੀਆਂ 'ਚੋਂ ਮੰਨ ਲਓ ਕਣਕ ਚੱਕੀ ਨਹੀਂ ਜਾ ਰਹੀ ਹੈਗੀ ਬਈ, ਬਾਰਾਂ ਮੋਚਰ ਕਿਸੇ ਦਾ ਆਉਂਦੀ ਨਹੀਂ, ਡੇਲੀ ਦਾ ਰੱਬ ਆ ਜਾਂਦਾ ਚੜ੍ਹ ਕੇ, ਉੱਤੋਂ ਕਣੀਆਂ ਪੈ ਜਾਂਦੀਆਂ ਨੇ ਤੇ ਉਹਦਾ ਮੁਕਚਰ ਕਿੱਥੋਂ ਆਊਗਾ?
ਹੂੰ ਤੇ ਹੁਣ ਉਹ ਮੰਡੀਆਂ ਜੋ ਕਣਕ ਚੱਕਣ ਲੱਗ ਗਏ ਬਈ, ਕਣਕ ਚੱਕਣ ਲੱਗ ਗਏ ਤਾਂ ਬੰਦ ਹੋਣਗੀ ਮੰਡੀ। ਜਦੋਂ ਉਹਦੇ ਵਿੱਚ ਗੱਟਾ ਹੀ ਨਾ ਆਇਆ ਅਖੀਰ 'ਤੇ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੰਡੀ 'ਚ ਕਣਕ ਆਉਂਦੀ ਨਹੀਂ ਤਾਂ ਇਹਨੂੰ ਬੰਦ ਕਰ ਦਿਓ ਬਸ। ਜਦੋਂ ਮੰਨ ਲਓ ਜੀ ਹੁਣ ਤੀਹ ਮੰਡੀਆਂ 'ਚੋਂ ਸਾਡੀਆਂ ਤੀਹ ਮੰਡੀਆਂ ਨੇ ਜੇ ਪਾਈਆਂ ਵਿੱਚ ਅਤੇ ਪੰਜ ਮੰਡੀਆਂ 'ਚ ਕਣਕ ਹੀ ਨਾ ਆਈ, ਉਹ ਪੰਜ ਮੰਡੀਆਂ ਬੰਦ ਹੋ ਗਈਆਂ, ਉਹ ਤਾਂ ਬੰਦ ਹੋ ਗਈਆਂ ਗਈਆਂ। ਇਹਨਾਂ ਦੀ ਨੀਤੀ ਹੁਣ ਇਹ ਹੋ ਰਹੀ ਹੈ ਵੀ ਬਸ ਮੰਡੀਆਂ 'ਚੋਂ ਬ- ਮੰਡੀਆਂ ਨੂੰ ਕਿਵੇਂ ਬੰਦ ਕਰਨਾ ਆਪਾਂ ਨੇ। ਅਤੇ ਹੁਣ ਤੀਹ ਮੰਡੀਆਂ 'ਚੋਂ ਪ- ਪੰਜ ਮੰਡੀਆਂ ਬੰਦ ਹੋ ਗਈਆਂ, ਉਹ ਕਣਕ ਉਹ ਜਿਹੜੀ ਹੁਣ ਤੀਹ ਮੰਡੀਆਂ 'ਚ ਪਾਈਆਂ ਹੋਈਆਂ ਤੀਆਂ, ਤੀਹ ਮੰਡੀਆਂ 'ਚੋਂ ਪੰਜ ਮੰਡੀਆਂ ਬੰਦ ਹੋ ਗਈਆਂ, ਉਹਦੇ ਨਾਲ ਫਿਰ ਹੋਰ ਐਡ ਕਰ ਦੇਣਗੇ ਜਿਹੜੀ ਅਜੇ ਪਾਈਆਂ ਨਹੀਂ ਹੋਈਆਂ, ਉਹ ਨਵੀਆਂ ਮੰਡੀਆਂ ਬੰਦ ਕਰਦੇ ਨੇ, ਉਹਨਾਂ 'ਚ ਵੀ ਇਹੀ ਹਾਲ ਹੋ ਜੂਗਾ। ਜਿਹੜਾ ਅੱਜ ਮੰਡੀ ਉਰੇ ਸਾਡੇ ਵਾਲੀ ਸੇਖੂਵਾਸ ਵਾਲੀ 'ਚ ਹੋ ਰਿਹਾ, ਉਹੀ ਹਾਲ ਉਹਨਾਂ ਵਾਲੀ 'ਚ ਵੀ ਹੋਊਗਾ। ਹੌਲੀ ਹੌਲੀ ਕਰਦੇ ਜੋ ਮੰਡੀਆਂ ਬੰਦ ਹੋਣ ਲੱਗ ਵੀ ਸੋਲੋਆਂ 'ਚ ਕਣਕ ਜਾਣ ਲੱਗ ਜੂ, ਐਂ ਮੰਡੀਆਂ ਬੰਦ ਹੋ ਜਾਣਗੀਆਂ, ਹੌਲੀ ਹੌਲੀ ਕਿਨਾਰੇ 'ਤੇ ਆ ਜਾਣਗੀਆਂ। ਸਾਡੇ ਮੰਨ ਲਾ ਇੱਕ ਤਰ੍ਹਾਂ ਦੀ ਉਰੇ ਚੰਗਿਆੜੀ ਲੱਗ ਗਈ ਸਾਡੇ ਇਸ ਮੰਡੀ 'ਚੋਂ, ਮੰਨ ਲਓ ਵੀ ਇੱਥੋਂ ਪਹਿਲੀ ਵਾਰੀ ਦੇਖਿਆ ਜੇ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ ਸਾਡੀ ਮੰਡੀ 'ਚ ਕਣਕ ਚੱਕਦਿਆਂ ਦੀ, ਵੀ ਕਿਵੇਂ ਕਣਕ ਚੱਕਣ ਲੱਗ ਨੇ, ਕਿਵੇਂ ਟਰਾਲੀਆਂ ਭਰੀਆਂ ਖੜੀਆਂ ਨੇ। ਇਹ ਤੋਂ ਪਹਿਲਾਂ ਕੈ ਘਰ ਲੈ ਗਏ ਚੱਕ ਕੇ। ਇਹ ਜੇ ਹੁਣ ਕਹੂੰਗੇ ਨਾ ਮਾੜੀ ਮੋਟੀ ਖਾਲੀ ਵੀ ਪਈ ਹੈ ਅਤੇ ਉਹ ਚੱਕੀ ਹੋਈ ਹੋਊਗੀ ਕਣਕ। ਸਾਡੇ ਸਾਰੀ ਮੰਡੀ ਭਰੀ ਪਈ ਹੈ, ਘੱਟੋ ਘੱਟ ਪੰਜ ਕਿੱਲਿਆਂ ਦੀ ਮੰਡੀ ਹੈ, ਸਾਰੀ ਭਰੀ ਪਈ ਹੈ। ਘੱਟੋ ਘੱਟ ਇਹਨੂੰ ਮੰਡੀ ਨੂੰ ਸਾਡੀ ਨੂੰ ਹੋ ਗਏ ਬਾਈ ਨਾ ਨਾ ਕਰਦੇ ਤੀਹ ਤੋਂ ਆਹ ਤੀਹ ਆ ਗਿਆ ਆਪਣਾ, ਪੈਂਤੀ ਤੋਂ ਚਾਲੀ ਸਾਲ ਹੋ ਗਏ ਇਸ ਮੰਡੀ ਨੂੰ ਸਾਡੀ ਨੂੰ। ਅੱਜ ਸਾਰੀ ਇਹ ਆਪਣੀ ਪੈਲਸ ਭਰੀ ਪਈ ਹੈ, ਸਾਰੀ ਮੰਡੀ ਭਰੀ ਪਈ ਹੈ, ਸ਼ਮਸ਼ਾਨ ਘਾਟਾਂ 'ਚ ਵੀ ਕਣਕ ਪਈ ਹੈ, ਦੇਖ ਲਓ। ਹੁਣ ਇੱਥੇ ਜੱਟ ਕੀ ਕਰੂਗਾ ਬਾਈ? ਇਹੀ ਇਸੇ ਕਣਕ 'ਚੋਂ ਇਹਨਾਂ ਨੇ ਛੇ ਮਹੀਨੇ ਪੈਸੇ ਵੱਟ ਕੇ ਛੇ ਮਹੀਨੇ ਚਲਾਉਣਾ ਹੁੰਦਾ ਇਹਨਾਂ ਨੇ, ਹੈ ਨਾ, ਆਪਣੇ ਸਾਰੇ ਕਿਸਾਨ ਭਾਈ ਇਹਨਾਂ ਨੇ ਇਸ ਵਿੱਚ ਚਲਾਉਣਾ ਬਾਈ। ਜੇ ਇਹੀ ਕਣਕ ਆਪਣੀ ਵਿਕੀ ਨਾ, ਉਰੀ ਪਈ ਰਹੀ, ਤਾਂ ਆਪਣੇ ਆਪਣੇ ਪੱਲੇ ਕੀ ਆਇਆ? ਕੁਛ ਨਹੀਂ ਆਉਂਦਾ ਹੈਗਾ। ਹੁਣ ਸੋਲੋ 'ਚ ਕਣਕ ਜਾਊਗੀ, ਜੇ ਮੰਨ ਲਓ ਹੁਣ ਆਪਾਂ ਸੋਲੋਆਂ 'ਚ ਕਣਕ ਲਿਜਾਣ ਲੱਗ ਗਏ, ਪਹਿਲਾ ਨੰਬਰ ਤਾਂ ਆਪਾਂ ਇਕੱਠੀ ਕਣਕ ਨਹੀਂ ਲਿਜਾ ਸਕਦੇ ਸਾਰੀ, ਵੀ ਆਪਾਂ ਵਢਾਉਣ ਸਾਰ ਵੀ ਭਾਈ ਚੱਲ ਲੈ ਗਏ ਕਣਕ ਨੂੰ, ਆਪਾਂ ਨੂੰ ਘਰੇ ਡੇਗਣੀ ਪਿਆ ਕਰੂ ਬਾਈ, ਘਰੇ ਡੇਗਣੀ ਪਿਆ ਕਰੂਗੀ। ਘਰੇ ਡੇਗਣ ਤੋਂ ਬਾਅਦ ਕੱਲੀ ਕੱਲੀ ਟਰਾਲੀ ਭਰ ਕੇ ਲਿਜਾਣੀ ਪਿਆ ਕਰੂ ਸੋਲੋ 'ਚ, ਜਿਵੇਂ ਆਪਾਂ ਗੰਨੇ ਵਾਲੀਆਂ ਟਰਾਲੀਆਂ ਲੈ ਕੇ ਜਾਂਦੇ ਹੁੰਦੇ ਹਾਂ, ਉਵੇਂ ਲੈ ਕੇ ਜਾਣੀ ਪਊਗੀ। ਉੱਥੋਂ ਇੱਕ ਟਰਾਲੀ ਲੈ ਕੇ ਭਰ ਕੇ ਤੂੰ ਉੱਥੇ ਘੱਟੋ ਘੱਟ ਤੈਨੂੰ ਖੜ੍ਹਨਾ ਪਊਗਾ, ਦੋ ਤਿੰਨ ਦਿਨ ਲਾਈਨ 'ਚ ਲੱਗਣਾ ਪਊਗਾ, ਫਿਰ ਤੁਹਾਡੇ ਅੰਦਰ ਜਾਊਗੀ ਜਦੋਂ ਟਰਾਲੀ, ਉਹ 'ਚੋਂ ਸੈਂਪਲ ਲੈਣਗੇ ਉਹ, ਇਹ 'ਚ ਦਾਣਾ ਮਾੜਾ। ਜਦੋਂ ਮੰਡੀਆਂ ਖਤਮ ਹੋ ਗਈ ਉਹ ਤੋਂ ਬਾਅਦ ਉਹ ਜਾਂਦੇ ਤਾਂ ਹੁਣ ਵੀ ਨੇ, ਹੁਣ ਤੋਂ ਲਾਲਚ ਦੇ ਰਹੇ ਨੇ ਵੱਧ ਦਾ ਥੋੜ੍ਹਾ ਜਿਹਾ। ਅਤੇ ਹੁਣ ਜੇ ਉਹ ਮੰਡੀ 'ਚ ਜਾ ਕੇ ਸੈਂਪਲ ਲਾਉਣਗੇ ਉਹ, ਘੱਟੋ ਘੱਟ ਜੇ ਉਹ ਸੈਂਪਲ ਚੈੱਕ ਕਰਿਆ ਉਹਨਾਂ ਨੇ ਵੀ ਕਿਸੇ ਦਾਣਾ, ਇਹ ਤਾਂ ਕਹਿਣਗੇ ਦਾਣਾ ਮਾੜਾ ਜੀ, ਇਹਦਾ ਦਾਣਾ ਬਰੀਕ ਹੈ ਜੀ, ਇਹ 'ਚ ਕਿਣਕੇ ਜੀ, ਗਿੱਲਾ ਜੀ, ਅਸੀਂ ਤਾਂ ਆਹ ਰੇਟ ਲੈਵਾਂਗੇ ਜੀ, ਦੇਣੀ ਹੈ ਤੁਸੀਂ ਨੇ? ਉੱਥੇ ਫਿਰ ਜਦੋਂ ਹੁਣ ਟਰਾਲੀ ਲੈ ਕੇ ਆ ਰਹੇ, ਉੱਥੇ ਅੱਕਿਆ ਹੋਇਆ ਜੱਟ ਕਹਿੰਦਾ ਯਾਰ ਘੱਟ ਵੱਧ ਲੈ ਲਓ ਬਾਈ।
ਆਪਦੀ ਮਨ ਮਰਜ਼ੀ ਦਾ ਰੇਟ ਦਿਆ ਕਰਨਗੇ, ਮਰਜ਼ੀ ਨਾਲ ਹੀ ਚੱਕਿਆ ਕਰਨਗੇ। ਹੁਣ ਉੱਥੇ ਜਾ ਕੇ ਕਹਿਣਗੇ ਵੀ ਟਰਾਲੀ ਵਾਪਸ ਲੈ ਜਾ ਬਈ ਆਪਦੀ। ਹੁਣ ਘਰੇ ਲੈ ਕੇ ਡੇਗ ਲੂਗਾ ਬਈ? ਉਹ ਨਹੀਂ ਡੇਗ ਸਕਦਾ, ਉਹ ਵੀ ਮਜਬੂਰ ਆ ਬਈ, ਉਹਨੂੰ ਵੀ ਘਰ ਦਾ ਖਰਚਾ ਚਲਾਉਣਾ, ਉਹ ਕਿੱਥੋਂ ਚਲਾਊਗਾ? ਉਹ ਹੋਰ ਕਿਹੜਾ ਉਹਦੇ ਲਈ ਕੋਈ ਸਾਧਨ ਹੈ ਕੋਈ ਖੇਤੀ ਦਾ? ਖੇਤੀ ਦੀ ਖੇਤੀ ਦੀ ਪੈਸਾ ਆਉਂਦਾ ਜੱਟ ਨੂੰ ਜੇ ਕੋਈ ਆਉਂਦਾ ਕੋਈ, ਹੋਰ ਕਿਹੜਾ ਕੋਈ ਇਹਦੇ ਵਿਚਾਰੇ ਦੇ ਹੋਰ ਡਿੱਗਦਾ ਕਿਤੋਂ। ਹੂੰ ਉਦੋਂ ਬਾਅਦ ਬਸ ਫਿਰ ਆਹ ਹਾਲਾ ਹੀਲਾ ਹੋ ਜੂ ਤੁਹਾਡਾ ਤੇ ਵੀ ਮਨ ਮਰਜ਼ੀ ਦੇ ਰੇਟ ਦੇਣਗੇ, ਹੋਰ ਕੋਈ ਚਾਰਾ ਨਹੀਂ ਬਸ ਫਿਰ ਇਹ ਤੋਂ ਬਾਅਦ ਜੱਟ ਲਵੇ ਹੈਂ। ਤੇ ਅੱਜ ਤੁਹਾਨੂੰ ਮੈਂ ਇਹ ਵੀ ਦਿਖਾਉਣਾ ਨਾ ਵੀ ਆਪਣੀ ਮੰਡੀ 'ਚ ਕੀ ਹੀਲਾ, ਸਾਡੀ ਮੰਡੀ 'ਚ ਉਰੇ ਕੀ ਹੀਲਾ ਹੋ ਰਿਹਾ, ਤੁਹਾਨੂੰ ਮੈਂ ਆਹ ਦੇਖਿਓ ਹੁਣ। ਤੇ ਆਹ ਦੇਖੋ ਬਈ, ਉਹ ਉਹ ਟਰਾਲੀ ਉਹ ਲੱਗ ਰਹੇ ਭਰਨ। ਉੱਥੋਂ ਪਹਿਲਾਂ ਤਿੰਨ ਚਾਰ ਘਰਾਂ ਦੀ ਕਣਕ ਵਗ ਗਈ, ਆਹ ਜਿਹੜਾ ਖਾਲੀ ਚਮਕਦਾ ਇਹ 'ਚੋਂ ਵਗ ਗਈ ਹੈਂ। ਇਹ ਆਹ ਟਰਾਲੀ ਜਿਹੜੀਆਂ ਖੜੀਆਂ ਨੇ, ਆਹ ਟਰਾਲੀ, ਆਹ ਟਰਾਲੀ, ਆਹ ਆਹ ਟਰਾਲੀ ਦੋ ਭਰੇ ਖੜੇ ਨੇ, ਇੱਕ ਇਹਦੇ ਪਰਲੇ ਪਾਸੇ ਖੜੀ ਹੈ। ਤੇ ਤੁਹਾਨੂੰ ਇਧਰੋਂ ਭਰਦੀ ਵੀ ਦਿਖਾਉਣਾ ਮੈਂ। ਆਹ ਸ਼ਮਸ਼ਾਨ ਸ਼ਮਸ਼ਾਨ ਘਾਟ 'ਚ ਸਾਡੇ ਉਰੇ ਕਣਕ ਪਈ ਹੈ ਜੀ ਪਿੰਡ ਦੀ। ਤੇ ਉਹ ਦੇਖੋ, ਇਹ ਆਹ ਭਰਨ ਲੱਗ ਰਹੇ ਨੇ ਬਾਈ, ਆਹ ਲੋਡਰ ਲੱਗ ਰਿਹਾ ਹੁਣ। ਇੱਥੇ ਦੇਖੋ, ਹੁਣ ਤੁਹਾਡੇ ਸਾਹਮਣੇ ਹੈ ਇਹ, ਕੋਈ ਐ ਨਹੀਂ ਹੈਗੇ ਇਹ ਜੀ ਸਾਰੀਆਂ ਮੰਡੀਆਂ 'ਚ ਨਹੀਂ ਹੋਇਆ, ਜਿਹੜੀ ਜਿਹੜੀ ਮੰਡੀ ਸੇਲੋ ਨਾਲ ਅਟੈਚ ਕਰਤੀਆਂ ਇਹ ਉਹਨਾਂ ਦਾ ਹੈ। ਇਹ ਕਣਕ ਸਾਡੀ ਜਾਂਦੀ ਹੈ ਸਾਰੀ ਸੋਲੋ 'ਚ, ਜਿਹੜੀ ਮਾਰਕਫੈੱਡ ਆਪਣੇ ਗਦਾਮਾਂ 'ਚ ਜਾਂਦੀ ਹੈਗੀ ਉਹਦੀ ਗੱਲ ਕੁਝ ਹੋਰ ਹੈ, ਉੱਥੇ ਚੱਲਦੇ ਬੋਰੀਏ ਲੱਗਦੇ ਨੇ, ਇਹ ਸਿੱਧੀ ਜਾ ਕੇ ਉਹਨਾਂ 'ਚ ਪੈਂਦੇ ਆ। ਦੇਖੋ ਆਹ ਲੱਗ ਰਹੇ ਨੇ ਇਹ ਬਾਈ, ਅੱਗ ਲੱਗਣੀ ਸਟਾਰਟ ਹੋ ਗਈ ਮੰਡੀਆਂ ਦੇ ਵਿੱਚ, ਤੁਹਾਡੇ ਸਾਹਮਣੇ ਹੈ ਇਹ। ਕੋਈ ਸਰਕਾਰਾਂ ਕਿਸੇ ਦੀ ਮਿੱਤ ਨਹੀਂ ਬਾਈ, ਕੁਛ ਨਹੀਂ ਹੈਗਾ ਉਰੇ। ਜੇ ਤੁਸੀਂ ਇਕੱਠੇ ਹੋ ਜਾਓਗੇ ਸਾਰੇ ਕਿਸਾਨ ਜਥੇਬੰਦੀਆਂ 'ਚ, ਆਪਾਂ ਤਾਂ ਇਹ ਕਹਿੰਦੇ ਸਾਰੀਆਂ ਨਾ, ਜੇ ਇੰਨਾ ਕੁ ਵੀ ਖੜੇ ਹੋ ਜੇ ਨਾ, ਕਿਸਾਨ ਜਥੇਬੰਦੀਆਂ ਕਰਕੇ ਹੀ ਖੜੇ ਆ। ਉਹ ਪੈਲਸ ਆ ਸਾਹਮਣੇ ਸਾਡੇ, ਇਹ ਆਹ ਦੇਖੋ, ਆਹ ਸ਼ੈੱਡ ਸਾਰਾ ਭਰਿਆ ਪਿਆ ਇੱਧਰ ਪੈਲਸ ਦੇ ਵਿੱਚ ਸਾਰੀ ਆ ਕਣਕ ਪਈ ਆ ਬਈ ਇਹਦੇ ਵਿੱਚ, ਆਹ ਪੈਲਸ ਦੇ ਵਿੱਚ ਆ ਸਾਰੀ ਮੰਡੀ ਭਰੀ ਪਈ, ਇਹਦੇ ਵਿੱਚੋਂ ਬਹੁਤ ਚੱਕ ਕੇ ਲੈ ਗਏ ਇਹ ਚੋਂ ਕਣਕ, ਤੇ ਇਹਦੇ ਵਿੱਚੋਂ ਕਣਕ ਵੀ ਲੈ ਗਏ ਸਾਰੀ ਚੱਕ ਬਹੁਤ ਘਰ। ਤੇ ਬਾਣੀਏ ਵੀ ਜਿਹੜੇ ਆੜਤੀ ਨੇ ਉਹ ਵੀ ਹੱਥ ਖੜੇ ਕਰ ਗਏ ਬਾਈ, ਉਹ ਵੀ ਹੱਥ ਖੜੇ ਕਰ ਗਏ। ਬਾਣੀਏ ਪਤਾ ਕੀ ਕਹਿੰਦਾ? ਕਹਿੰਦਾ ਬਈ ਸਾਡੇ ਹੱਥੋਂ ਹੱਥ ਬਸੋਂ ਬਾਹਰ ਆ ਕੰਮ, ਤੁਸੀਂ ਆਪਦੀ ਕਣਕ ਚੱਕ ਲਓ। ਕਹਿੰਦਾ ਵੀ ਹੁਣ ਮੂਹਰੋਂ ਗੱਡੀ ਜਾਂਦੀ ਹੈ ਜੀ, ਹੁਣ ਆਹ ਬੋਰੀਆਂ ਭਰੀਆਂ ਪਈਆਂ ਨੇ ਜਿਹੜੀਆਂ, ਇਹ ਤਾਂ ਹੁਣ ਇੰਸਪੈਕਟਰ ਲਾ ਕੇ ਵੀ ਗਿਆ। ਜੇ ਹੁਣ ਉੱਥੇ ਜਾ ਕੇ ਬਈ ਜਿਹੜਾ ਉੱਥੇ ਮੁਕਚਰ ਆਉਂਦਾ, ਜੇ ਉੱਥੇ ਬਾਰਾਂ ਇੱਕ ਵੀ ਆ ਗਿਆ ਨਾ, ਗੱਡੀ ਵਾਪਸ ਮੋੜ ਸਕਦੇ ਨੇ। ਦੇਖ ਲਓ ਹੁਣ ਆਹ ਬੋਰੀਆਂ ਪਈਆਂ ਨੇ, ਇਹਨੇ ਸੈੱਲ ਵੀ ਕਣੀਆਂ ਵੀ ਪੈ ਜਾਂਦੀਆਂ ਨੇ, ਉਹਦਾ ਕੌਣ ਜ਼ਿੰਮੇਵਾਰ ਹੈ? ਕਹਿੰਦੇ ਨੇ ਸਾਨੂੰ ਤਾਂ ਉਰੇ ਜਿਹੜਾ ਉੱਥੇ ਸੇਲੋ 'ਚ ਗੱਡੀ ਜਾਊਗੀ ਉਸ ਟਾਈਮ ਦਾ ਮੁਕਚਰ ਚਾਹੀਦਾ। ਆਹ ਹੀਲਾ ਹੋ ਗਿਆ ਹੁਣ ਤੁਹਾਡੇ ਸਾਹਮਣੇ ਹੈ, ਦੇਖ ਲਿਓ ਹੁਣ। ਐ ਤੁਹਾਨੂੰ ਇਹ ਸਾਡੀ ਮੰਡੀ ਦਾ ਹਾਲ ਦਿਖਾਇਆ ਬਾਈ।
ਹੌਲੀ ਹੌਲੀ ਤੁਹਾਡੇ ਦੋ ਕੁ ਸਾਲਾਂ 'ਚ ਮੈਨੂੰ ਤਾਂ ਲੱਗਦਾ ਵੀ ਢੰਗ ਜਿਹੜੇ ਹਿਸਾਬ ਤੇ ਚੱਲ ਪਏ ਕਹਾਣੀ, ਵੀ ਦੋ ਕੁ ਸਾਲਾਂ ਦੇ ਵਿੱਚ ਇਹ ਖਤਮ ਕਰ ਦੇਣਗੇ ਮੰਡੀਆਂ ਨੂੰ। ਜਿਹੜੇ ਹਿਸਾਬ ਤੇ ਹਾਲਾਤ ਚੱਲ ਪਏ, ਮੈਨੂੰ ਐਂ ਲੱਗਦਾ ਬਈ ਸਾਡੀ ਮੰਡੀ ਦੇ ਵਿੱਚ ਬਈ ਜੇ ਅਗਲੇ ਸਾ ਜੀਰੀ ਵੇਲੇ ਦਾ ਜਿਹੜਾ ਬੁਰਾ ਹਾਲ ਹੋਊਗਾ ਹੋਊਗਾ, ਤੁਸੀਂ ਕਣਕ ਵੇਲੇ ਦੇਖ ਲਿਓ। ਅੱਗੇ ਕਣਕ ਜੀਰੀ ਦਾ ਤਾਂ ਚਲੋ ਸੈਲਰਾਂ 'ਚ ਫੇਰ ਵੀ ਜਾਂਦੇ, ਜੀਰੀ ਵੀ ਨਹੀਂ ਆਉਣੀ ਉਰੇ ਤਾਂ, ਜੀਰੀ ਵੀ ਨਹੀਂ ਆਉਂਦੀ ਹੁੰਦੀ। ਅੱਗੇ ਕਣਕ ਤੇਰੇ ਤੁਹਾਡੇ ਸਾਡੇ ਸਾਹਮਣੇ ਹੋਊਗਾ, ਉਰੇ ਦਿਖਾ ਦੂੰਗਾ ਵੀ ਜੇ ਅੱਗੇ ਕਣਕ ਉਰੇ ਅੱਧੀ ਵੀ ਆ ਜੇ ਉਰੇ। ਹੁਣੇ ਲੋਕ ਕਹਿਣ ਲੱਗ ਰਹੇ ਬਈ ਅਸੀਂ ਹੁਣੇ ਪਛਤਾ ਰਹੇ ਵੀ ਡੇਗ ਕੇ। ਪੰਦਰਾਂ ਪੰਦਰਾਂ ਦਿਨ ਹੋ ਗਏ ਬਈ, ਪੰਦਰਾਂ ਪੰਦਰਾਂ ਦਿਨ, ਵੀਹ ਵੀਹ ਦਿਨ ਹੋ ਗਏ, ਦੇਖ ਲਓ ਕਣਕ ਨੂੰ ਉਰੇ। ਇਹ ਅੱਜ ਤਰੀਕ ਹੈ ਪੱਚੀ ਤਰੀਕ ਹੈ, ਪੱਚੀ ਚਾਰ ਦੋ ਹਜ਼ਾਰ ਚੌਵੀ ਦੀ ਇਹ ਨੇ। ਤਕਰੀਬਨ ਮੰਡੀਆਂ ਖਾਲੀ ਹੋ ਗਈਆਂ, ਬਹੁਤ ਕਣਕ ਘਟ ਗਈ ਜਿਹੜੀਆਂ ਇਹਦੇ ਵਿੱਚ ਨਹੀਂ ਪਾਈਆਂ ਹੋਈਆਂ, ਜਿਹੜੀਆਂ ਆਪਣੀਆਂ ਇਹਦੇ ਸੋਲੋ ਦੇ ਅੰਡਰ ਹੈ ਨਹੀਂ ਨਾ, ਉਹ ਮੰਡੀ 'ਚੋਂ ਕਣਕ ਚੱਕੀ ਗਈ। ਉਹ ਗੋਦਾਮਾਂ 'ਚ ਲੱਗਦੀ ਹੈ ਬਈ, ਉੱਥੇ ਚੱਲਦਾ ਸਤਾਰਾਂ ਸੋਲਾਂ ਸਤਾਰਾਂ ਇੱਥੇ ਤੱਕ ਮੁਕਚਰ ਚੱਲਦਾ ਹੈਗਾ। ਹੂੰ ਉਹ ਉੱਥੇ ਤੱਕ ਮੁਕਚਰ ਚੱਲਦਾ। ਇੱਥੇ ਬਾਰਾਂ ਬਾਰਾਂ ਕਿਤੇ ਆਉਂਦਾ ਵੀ ਕਣਕ ਦਾ ਆਉਂਦੀ ਨਹੀਂ, ਜ਼ੋਰ ਲਾ ਲੇ ਕੋਈ। ਅਸੀਂ ਪੁਰਾਣੀ ਕਣਕ ਵੀ ਲਿਆ ਕੇ ਧਰਤੀ ਵੀ, ਆਹ ਦੇਖ ਲਓ ਜੀ, ਪੁਰਾਣੀ ਕਣਕ ਦਾ ਲਾ ਕੇ ਦੇਖ ਲਓ। ਪੁਰਾਣੀ ਕਣਕ ਦਾ ਵੀ ਬਾਈ ਸਾਲ ਭਰ ਪੁਰਾਣੀ ਕਣਕ ਤੇ ਉਹ ਉਹਦਾ ਵੀ ਤੇਰਾਂ ਸੱਤ ਆਇਆ, ਨਵੀਂ ਦਾ ਤਾਂ ਕਿੱਥੋਂ ਆਜੂ ਦੇਖ ਲਓ। ਇਹਦੇ ਨਾਲ ਦੀ ਕਣਕ ਅਸੀਂ ਢੋਲਾਂ 'ਚ ਵੀ ਪਾਤੀ ਹੈਂ। ਇਹ ਇਹ ਕਹਿੰਦੇ ਗਿੱਲੀ ਹੈ, ਦੇਖੋ ਦਿਨ ਵੀ ਦੀ ਰੱਬ ਦੋ ਦੋ ਵਾਰੀ ਆ ਜਾਂਦਾ ਚੜ੍ਹ ਕੇ, ਗੜਗੜ ਕਰਕੇ ਇਹ ਆ ਜਾਂਦਾ। ਹੁਣ ਕੀ ਕਰੇ ਇਹਨੂੰ, ਕਿੰਨੇ ਕੁ ਵਾਰੀ ਢੱਕੀ ਜਾਵੇ, ਕਿੰਨੇ ਕੁ ਵਾਰੀ ਤੋਂ ਕਾਗਜ਼ ਲਾ ਲੇ ਲਾਹੇ। ਹੂੰ ਸਾਰੇ ਮੰਡੀਆਂ ਠੁਕੀਆਂ ਪਈਆਂ ਨੇ ਉਰੇ ਤਾਂ, ਇਹਨਾਂ ਨੂੰ ਥੱਲਣ ਨੂੰ ਵੀ ਨਹੀਂ ਹੈਗਾ ਕਣਕ ਨੂੰ ਜਗ੍ਹਾ ਹੈਗੀ। ਉਹ ਤੁਹਾਡੇ ਸਾਹਮਣੇ ਦੇਖ ਲਓ, ਆ ਆ ਆ ਹਾਲ ਹੀਲਾ ਬਈ, ਆਹ ਦੇਖ ਲਓ। ਨਿੱਕੀ ਦਾ ਜੀ ਕਰਦਾ ਉਹ ਕਣਕਾਂ ਚੱਕਣ ਨੂੰ, ਕਿਸੇ ਦਾ ਜੀ ਨਹੀਂ ਕਰਦਾ। ਉਹ ਖੜੀਆਂ ਟਰਾਲੀਆਂ ਸਾਡੇ ਮਿੱਤਰ ਦੇ ਸਾਹਮਣੇ ਆ ਵੀ ਆਥਣ ਤੱਕ ਇਹ 'ਚੋਂ ਹੋਰ ਵੀ ਕਣਕ ਚੱਕ ਲੈਣਗੇ ਘਰ। ਆਹ ਕਣਕ ਸਾਰੇ ਚੱਕਣਗੇ ਅੱਜ। ਹੂੰ ਆਹ ਕਣਕ ਸਾਰੇ ਚੱਕਣਗੇ ਬਈ ਇਹ ਨੇ ਡੇਕ ਕੇ ਕਣਕ ਉਰੇ ਕੀ ਕਿਹਦਾ ਚੱਕਣ ਨੂੰ ਜੀ ਕਰਦਾ ਹੈ ਉਰੇ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਰੋ ਰੋਲਣ ਨੂੰ। ਉਹ ਲੱਗ ਰਹੇ ਨੇ, ਉਹ ਦੇਖੋ, ਆਹ ਲੱਗ ਰਹੇ ਨੇ ਭਰਨ।
ਤੇ ਕੀ ਕਰਿਆ ਤੈਨੇ?
ਆਹ ਆਹ ਹੀਲਾ ਭੈਣ ਦੇਖ ਲਓ ਕਿਤੇ ਹੈ,
ਹਾਂ, ਸਾਰੇ ਕਦੇ ਭੈਣ ਜੀ ਸੇਖੂ ਦਾ ਚਾਹ ਚੱਕਿਆ ਸਾਨੂੰ।
ਆਹੀ ਹੀਲਾ ਬਾਈ ਸੇਖੂ ਵਾਲਾ ਪਾਤੀ ਪਹਿਲਾਂ ਖਤਮ ਹੈ ਹੁਣ ਇਹ ਮੰਡੀ, ਬਸ ਐ ਸਮਝ ਲਓ।
ਆਹ ਤੇ ਜਗ੍ਹਾ ਸਾਰੀ ਚੱਕੀ ਹੋਈ ਆ, ਕਿੰਨੀ ਆ ਚੱਕੀ ਹੋਈ ਆ ਸਾਰੀ। ਆ ਇੱਧਰੋਂ ਆ ਚੱਕੀ ਹੋਈ ਆ, ਉਹ ਚੱਕੀ ਹੋਈ ਸਾਰੀ, ਉੱਧਰੋਂ ਪਰਾਂ ਚੱਕੀ ਹੋਈ ਆ, ਇਹ ਸਾਰੀ ਚੱਕੀ ਹੋਈ ਆ। ਕੁਛ ਉਹ ਖੜ ਗਏ ਲੈ ਹੋਰ ਭਰ ਕੇ, ਆ ਖੜੀਆਂ ਨੇ ਟਰਾਲੀਆਂ, ਕੁਛ ਬਾਗੀਆਂ। ਤੇ ਹੁਣ ਬਾਕੀ ਤੁਸੀਂ ਸੋਚ ਵਿਚਾਰ ਕਰ ਲਿਓ ਬਈ, ਤੁਹਾਨੂੰ ਇਹ ਮੰਡੀ ਦਾ ਹਾਲ ਦਿਖਾਤਾ, ਅੱਗੇ ਜਾ ਕੇ ਤੁਹਾਡੇ ਨਾਲ ਵੀ ਇਹੀ ਹਾਲ ਹੋਣਾ ਜਿਹੜਾ ਸਾਡੇ ਵਾਲੀ ਮੰਡੀ ਸਾਡਾ ਹੋ ਰਿਹਾਗਾ। ਹੂੰ, ਚਲੋ ਜੀ, ਠੀਕ ਠਾਕ, ਓਕੇ ਬਾਏ।